ਜੀ।
ਅਸੀਂ ਅਕਸਰ ਦੇਖਦੇ ਹਾਂ ਤੁਸੀਂ ਪ੍ਰੋਟੈਸਟ ਕਰਦੇ ਹੋ, ਅੰਮ੍ਰਿਤਸਰ ਤੁਸੀਂ ਰਹਿਣ ਵਾਲੇ ਹੋ। ਸੋ ਇਹ ਜਿਹੜਾ ਪ੍ਰੋਟੈਸਟ ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂਆਤ ਕੀਤੀ ਹੈ ਇਹਦੀ ਤੇ ਕਦੋਂ ਤੱਕ ਇਹ ਪ੍ਰੋਟੈਸਟ ਜਿਹੜਾ ਤੁਹਾਡਾ ਜਾਰੀ ਰਹੇਗਾ?
1/8/2024 ਨੂੰ ਮਾਨਯੋਗ ਸੁਪਰੀਮ ਕੋਰਟ ਨੇ 12.5% ਰਿਜ਼ਰਵੇਸ਼ਨ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਪੂਰੇ ਦੇਸ਼ ਦੇ ਵਿੱਚ, ਉਹਨਾਂ ਕਿਹਾ ਵੀ ਹਰ ਸਟੇਟ ਇਸ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ 12.5% ਕੋਟੇ ਨੂੰ ਲਾਗੂ ਕਰੇ। ਇਸ ਲਾਗੂ ਕਰਨ ਦੇ ਨਾਲ Punjab ਤੇ ਪੂਰੇ ਦੇਸ਼ ਦੇ ਸੂਬਿਆਂ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਬਹੁਤ ਵੱਡੀ ਕਾਮਯਾਬੀ ਪ੍ਰਾਪਤ ਹੋਈ। 1 ਅਗਸਤ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਆਰਡਰ ਪਾਸ ਕੀਤਾ ਹੋਵੇ, ਉਸ ਆਰਡਰ ਨੂੰ ਹਰਿਆਣੇ ਦੀ ਸਰਕਾਰ ਨੇ ਲਾਗੂ ਕਰ ਦਿੱਤਾ ਹੋਵੇ। Punjab ਦੇ ਮੁੱਖ ਮੰਤਰੀ ਸਾਹਿਬ ਇਹਨਾਂ ਲੋਕਾਂ ਦੀਆਂ ਵੋਟਾਂ ਨਾਲ 92 93 ਸੀਟਾਂ ਲੈ ਕੇ Punjab ਦੇ ਮੁੱਖ ਮੰਤਰੀ ਬਣੇ। ਮੁੱਖ ਮੰਤਰੀ ਸਾਹਿਬ 12.5% ਕੋਟੇ ਨੂੰ ਲਾਗੂ ਕਰਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ।
ਤੁਹਾਡੇ ਵੱਲੋਂ ਰੈਲੀਆਂ ਵੀ ਕੱਢੀਆਂ ਜਾਂਦੀਆਂ ਨੇ, ਉਸ ਦੇ ਪਿੱਛੇ ਕੀ ਕਾਰਨ ਨੇ?
ਬਸਪਾ ਅੰਬੇਡਕਰ ਪਾਰਟੀ ਮਾਝੇ ਔਰ ਦੁਆਬੇ ਦੇ ਵਿੱਚ ਬਹੁਤ ਵੱਡੀ ਮਜ਼ਬੂਤੀ ਨਾਲ ਪਕੜ ਕਰਕੇ ਬੈਠੀ ਆ, ਸੰਗਠਨ ਨੂੰ ਪਿੰਡਾਂ ਤੱਕ ਮਜ਼ਬੂਤ ਕਰਕੇ ਬੈਠੀ ਆ, ਉਹਨਾਂ ਲੋਕਾਂ ਨੂੰ ਜਗਾ ਕੇ ਮੈਦਾਨ 'ਚ ਲੈ ਕੇ ਆ ਚੁੱਕੀ ਆ। ਅੱਜ ਬਸਪਾ ਅੰਬੇਡਕਰ ਪਾਰਟੀ ਮਾਝੇ ਤੇ ਦੁਆਬੇ ਦੇ ਵਿੱਚ ਬਹੁਤ ਵੱਡੀਆਂ ਰੈਲੀਆਂ ਕਰਕੇ Punjab ਦੀਆਂ ਸਰਕਾਰਾਂ ਨੂੰ, Punjab ਦੇ ਸਰਮਾਏਦਾਰ ਲੋਕਾਂ ਨੂੰ ਇਹ ਦੱਸ ਰਹੀ ਆ ਵੀ ਇਹ ਗਰੀਬ ਲੋਕ ਇਸ ਕਰਕੇ ਇਕੱਠੇ ਹੋ ਰਹੇ ਆ ਵੀ ਇਹ Punjab ਦਾ ਮੁੱਖ ਮੰਤਰੀ ਦਲਿਤਾਂ ਚੋਂ ਬਣਾਉਣਾ ਚਾਹੁੰਦੇ ਆ। ਇਹਨਾਂ ਲੋਕਾਂ ਨੂੰ ਇਹ ਜਾਗਰਤੀ ਆ ਚੁੱਕੀ ਆ ਵੀ ਅੰਬੇਡਕਰ ਸਾਹਿਬ ਨੇ ਕਿਹਾ ਹੈ ਵੀ ਵੋਟ ਹਮਾਰੀ ਰਾਜ ਤੁਮਾਰਾ ਨਹੀਂ ਚਲੇਗਾ, ਨਹੀਂ ਚਲੇਗਾ। ਇਹ ਇਕੱਠ ਬਹੁਤ ਵੱਡੇ ਇਸ ਕਰਕੇ ਕੀਤੇ ਜਾ ਰਹੇ ਆ ਕਿ ਅਸੀਂ Punjab ਦੇ ਵਿੱਚੋਂ ਸੱਤਾ ਪਰਿਵਰਤਨ ਚਾਹੁੰਦੇ ਆ। ਸੱਤਾ ਪਰਿਵਰਤਨ ਇਸ ਕਰਕੇ ਚਾਹੁੰਦੇ ਆ ਵੀ 78 ਸਾਲ Punjab ਦਾ ਮੁੱਖ ਮੰਤਰੀ ਸਰਮਾਏਦਾਰਾਂ ਚੋਂ ਬਣਿਆ, ਸਰਮਾਏਦਾਰਾਂ ਚੋਂ ਬਣ ਕੇ ਗਰੀਬ ਲੋਕਾਂ ਨੂੰ ਗਰੀਬ ਰੱਖਿਆ, ਅਮੀਰ ਲੋਕਾਂ ਨੂੰ ਤਗੜਿਆ ਕੀਤਾ। ਪਰ ਹੁਣ ਅਸੀਂ ਸੱਤਾ ਪਰਿਵਰਤਨ 2027 ਮਿਸ਼ਨ ਲੈ ਕੇ ਚੱਲੇ ਆ, ਜਿਹੜਾ ਕਿ Punjab ਦੇ ਵਿੱਚ ਗਰੀਬ ਲੋਕਾਂ ਨੂੰ ਰਾਜਨੀਤੀ ਤੌਰ ਤੇ ਤਗੜਿਆਂ ਕਰਕੇ ਇਹਨਾਂ ਦੇ ਹਰ ਮੁਸ਼ਕਲ ਦਾ ਹੱਲ ਕਰਨ ਦੀ ਕੋਸ਼ਿਸ਼ ਕਰੇਗਾ।
ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਮਿਲਾਨ ਜਾ ਰਹੇ ਹਾਂ ਜੋ ਬਸਪਾ ਅੰਬੇਡਕਰ ਪਾਰਟੀ ਦੇ ਪ੍ਰਧਾਨ ਨੇ। ਸੋ ਅੱਜ ਸਾਡੇ ਨਾਲ ਉਹ ਮੌਜੂਦ ਨੇ, ਉਹਨਾਂ ਦੇ ਨਾਲ ਉਹਨਾਂ ਦੀ ਪਾਰਟੀ ਨੂੰ ਲੈ ਕੇ ਗੱਲਬਾਤ ਕਰਾਂਗੇ ਅਤੇ ਨਾਲ ਹੀ ਗੱਲ ਕਰਾਂਗੇ ਕਿ ਅੱਜ ਕੱਲ੍ਹ ਜਿਹੜੀ ਉਹਨਾਂ ਵੱਲੋਂ ਪ੍ਰੋਟੈਸਟ ਜਾਰੀ ਹੈ, ਉਹ ਕਾਹਦਾ ਪ੍ਰੋਟੈਸਟ ਹੈ ਤੇ ਲਗਾਤਾਰ ਉਹਨਾਂ ਵੱਲੋਂ ਕਿਉਂ ਪ੍ਰੋਟੈਸਟ ਕੀਤੇ ਜਾ ਰਹੇ ਨੇ। ਸਿੱਧੀ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜ Dariya News ਦੇ ਵਿੱਚ।
ਧੰਨਵਾਦ ਜੀ ਪੰਜ ਦਰਿਆ ਨਿਊਜ਼ ਚੈਨਲ ਦਾ, ਜਿਨ੍ਹਾਂ ਨੇ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ, ਆਪ ਜੀ ਦੇ ਔਰ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗੀ ਪਹਿਲਾਂ ਕਿ ਜਿਹੜੀ ਤੁਹਾਡੀ ਪਾਰਟੀ ਹੈ, ਉਹ ਕਦੋਂ ਤੋਂ ਸ਼ੁਰੂਆਤ ਹੋਈ ਹੈ ਤੇ ਕਦੋਂ ਤੋਂ ਤੁਸੀਂ ਇਸ ਪਾਰਟੀ ਦੇ ਨਾਲ ਜੁੜੇ ਹੋ?
ਬਸਪਾ ਅੰਬੇਡਕਰ ਪਾਰਟੀ ਇੱਕ ਪਾਰਟੀ ਨਹੀਂ, ਇੱਕ ਮਿਸ਼ਨ ਹੈ। 15 ਦਸੰਬਰ 1991 ਨੂੰ ਉਹਨਾਂ ਲੋਕਾਂ ਲਈ ਬਸਪਾ ਅੰਬੇਡਕਰ ਪਾਰਟੀ ਬਣਾਈ ਗਈ ਜਿਨ੍ਹਾਂ ਲੋਕਾਂ ਨੂੰ ਦੇਸ਼ ਦੀ ਆਜ਼ਾਦੀ ਤੋਂ ਬਾਅਦ 'ਚ ਰਾਜਨੀਤੀ ਤੌਰ ਤੇ ਪਛਾੜ ਕੇ ਰੱਖਿਆ। ਉਹਨਾਂ ਲੋਕਾਂ ਨੂੰ ਜਗਾ ਕੇ, ਉਹਨਾਂ ਦੇ ਹੱਕਾਂ ਤੋਂ ਜਾਣੂ ਕਰਾ ਕੇ ਅਸੀਂ Punjab ਦੇ ਵਿੱਚ ਗਰੀਬ ਲੋਕਾਂ ਲਈ ਰਾਜਨੀਤੀ ਦੀ ਤਬਦੀਲ ਕਰਨੀ ਚਾਹੁੰਦੇ ਹਾਂ। ਇਸ ਕਰਕੇ 15 ਦਸੰਬਰ 1991 ਨੂੰ ਪਾਰਟੀ ਬਣਾਉਣ ਦੀ ਜ਼ਰੂਰਤ ਪਈ।
ਜੀ, ਤੁਸੀਂ ਉਦੋਂ ਤੋਂ ਹੀ ਜੁੜੇ ਹੋਏ ਹੋ ਇਸ ਪਾਰਟੀ ਨਾਲ?
ਇਸ ਪਾਰਟੀ ਨੂੰ ਬਣਾਉਣ ਦੇ ਵਿੱਚ 15 ਦਸੰਬਰ 1991 ਨੂੰ ਸਾਹਿਬ ਸ੍ਰੀ ਦੇਵੀਦਾਸ ਨਾਹਰ ਜੀ, ਜਿਨ੍ਹਾਂ ਨੇ ਇਸ ਪਾਰਟੀ ਦੀ ਜਨਮ ਦਿਵਾਇਆ, ਜਿਨ੍ਹਾਂ ਨੇ ਇੱਕ ਪਾਰਟੀ ਨੂੰ Punjab ਅਤੇ ਪੂਰੇ ਦੇਸ਼ ਦੇ ਵਿੱਚ ਗਰੀਬ ਲੋਕਾਂ ਨੂੰ ਉਹਨਾਂ ਦੇ ਹੱਕਾਂ ਨੂੰ ਦਿਵਾਉਣ ਲਈ ਇਹ ਸਾਰਾ ਉਪਰਾਲਾ ਕੀਤਾ, ਜਿਹੜਾ ਕਿ ਅੱਜ ਤੋਂ 15 ਦਸੰਬਰ ਤੋਂ ਪਹਿਲੋਂ ਕਿਸੇ ਵੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ 'ਚੋਂ ਇਹ ਪਾਰਟੀ ਦੇ ਗਠਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਸੋ ਤੁਹਾਡੀ ਫੈਮਿਲੀ ਵੀ ਮਤਲਬ ਇਸ ਪਾਰਟੀ ਨਾਲ ਸ਼ੁਰੂ ਤੋਂ ਜੁੜੀ ਹੋਈ ਹੈ, ਤਾਂ ਤੁਸੀਂ ਵੀ ਜੁੜੇ ਹੋਏ ਹੋ ਇਸ ਪਾਰਟੀ ਨਾਲ?
ਬਿਲਕੁਲ ਜੀ, ਸਾਡੇ ਫਾਦਰ ਸਾਹਿਬ ਹੁਣਾਂ ਨੇ ਇਸ ਪਾਰਟੀ ਨੂੰ ਕਾਮਯਾਬ ਕਰਨ ਲਈ ਆਪਣੀ ਕੀਮਤੀ ਮਿਹਨਤ ਕਰਕੇ ਇਸ ਪਾਰਟੀ ਨੂੰ ਅੱਜ Punjab ਦੇ ਵਿੱਚ ਬਹੁਤ ਵੱਡੀ ਮਜ਼ਬੂਤੀ ਨਾਲ ਖੜਾ ਕੀਤਾ। ਇਹ ਇਸ ਕਰਕੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਲੋਕ ਦੱਬੇ ਕੁਚਲੇ ਲੋਕ, ਇੱਕ Punjab ਦੇ ਵਿੱਚ ਐਸਸੀ ਸਮਾਜ ਆ, ਐਸਸੀਆਂ ਦੇ ਵਿੱਚੋਂ ਅਤੀ ਜਿਹੜੇ ਐਸਸੀ ਨੇ, ਜਿਨ੍ਹਾਂ ਨੂੰ ਗਰੀਬ ਕਿਹਾ ਜਾਂਦਾ, ਜਿਨ੍ਹਾਂ ਨੂੰ ਵਾਲਮੀਕੀ ਮਜ਼੍ਹਬੀ ਸਿੱਖ ਕਿਹਾ ਜਾਂਦਾ, ਅੱਜ ਤੱਕ ਕਿਸੇ ਪਾਰਟੀ ਨੇ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ ਹੱਕਾਂ ਦੀ ਲੜਾਈ ਨਹੀਂ ਲੜੀ, ਜਿਹੜੀ ਲੜਾਈ ਬਸਪਾ ਅੰਬੇਡਕਰ ਪਾਰਟੀ ਸਾਹਿਬ ਸ੍ਰੀ ਦੇਵੀਦਾਸ ਨਾਹਰ, ਜਿਨ੍ਹਾਂ ਨੇ 40 ਸਾਲ ਇਸ ਪਾਰਟੀ ਨੂੰ ਕਾਮਯਾਬ ਕਰਨ ਲਈ Punjab ਦੇ ਵਿੱਚ ਸੰਘਰਸ਼ ਕੀਤਾ ਤੇ ਅੱਜ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਇੱਕ ਝੰਡੇ ਇੱਕ ਡੰਡੇ ਦੇ ਥੱਲੇ ਖੜਾ ਕੀਤਾ।
ਜੀ।
ਜੀ।
ਅਸੀਂ ਅਕਸਰ ਦੇਖਦੇ ਹਾਂ ਤੁਸੀਂ ਪ੍ਰੋਟੈਸਟ ਕਰਦੇ ਹੋ, ਅੰਮ੍ਰਿਤਸਰ ਤੁਸੀਂ ਰਹਿਣ ਵਾਲੇ ਹੋ, ਹਨਾ? ਸੋ ਇਹ ਜਿਹੜਾ ਪ੍ਰੋਟੈਸਟ ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂਆਤ ਕੀਤੀ ਹੈ ਇਹਦੀ ਤੇ ਕਦੋਂ ਤੱਕ ਇਹ ਪ੍ਰੋਟੈਸਟ ਜਿਹੜਾ ਤੁਹਾਡਾ ਜਾਰੀ ਰਹੇਗਾ?
ਵੇਖੋ, ਬਸਪਾ ਅੰਬੇਡਕਰ ਪਾਰਟੀ ਨੇ ਕਿਸੇ ਵੀ ਗਰੀਬ ਦੇ ਨਾਲ ਜ਼ੁਲਮ ਹੋਇਆ, ਕਿਸੇ ਗਰੀਬ ਨਾਲ ਧੱਕਾ, ਚਾਹੇ ਸਰਕਾਰ ਦਾ ਚਾਹੇ ਪ੍ਰਸ਼ਾਸਨ ਦਾ, ਹਮੇਸ਼ਾ ਹੀ ਬਸਪਾ ਅੰਬੇਡਕਰ ਪਾਰਟੀ ਨੇ ਆਵਾਜ਼ ਉਠਾਈ ਆ। 1/8/2024 ਨੂੰ ਮਾਣਯੋਗ ਸੁਪਰੀਮ ਕੋਰਟ ਨੇ 12.5% ਰਿਜ਼ਰਵੇਸ਼ਨ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਪੂਰੇ ਦੇਸ਼ ਦੇ ਵਿੱਚ ਉਹਨਾਂ ਕਿਹਾ ਵੀ ਹਰ ਸਟੇਟ ਇਸ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ 12.5% ਕੋਟੇ ਨੂੰ ਲਾਗੂ ਕਰੇ। ਇਸ ਲਾਗੂ ਕਰਨ ਦੇ ਨਾਲ Punjab ਅਤੇ ਪੂਰੇ ਦੇਸ਼ ਦੇ ਸੂਬਿਆਂ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਬਹੁਤ ਵੱਡੀ ਕਾਮਯਾਬੀ ਪ੍ਰਾਪਤ ਹੁੰਦੀ ਹੈ।
1 ਅਗਸਤ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਆਰਡਰ ਪਾਸ ਕੀਤਾ ਹੋਵੇ, ਉਸ ਆਰਡਰ ਨੂੰ ਹਰਿਆਣੇ ਦੀ ਸਰਕਾਰ ਨੇ ਲਾਗੂ ਕਰ ਦਿੱਤਾ ਹੋਵੇ, ਪਰ ਅਸੀਂ Punjab ਵਿੱਚ ਰਹਿੰਦੇ ਹਾਂ। Punjab ਦੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਲੋਕਾਂ ਦੀਆਂ ਵੋਟਾਂ ਨਾਲ 92 ਤੋਂ 93 ਸੀਟਾਂ ਲੈ ਕੇ ਬੈਠੇ, ਪਰ ਜਿਨ੍ਹਾਂ ਲੋਕਾਂ ਦੀਆਂ ਵੋਟਾਂ ਨਾਲ 92 93 ਸੀਟਾਂ ਲੈ ਕੇ Punjab ਦੇ ਮੁੱਖ ਮੰਤਰੀ ਬਣੇ, ਪਰ ਮੁੱਖ ਮੰਤਰੀ ਸਾਹਿਬ 12.5% ਕੋਟੇ ਨੂੰ ਲਾਗੂ ਕਰਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ। 1 ਅਗਸਤ ਤੋਂ ਅੱਜ ਤੱਕ ਅਸੀਂ 60 ਵਿਧਾਨ ਸਭਾ ਰਾਹੀਂ, ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤੇ, ਪਰ ਮੁੱਖ ਮੰਤਰੀ ਦੇ ਸਾਹਿਬ ਦੇ ਕੰਨਾਂ ਤੇ ਜੂੰ ਹੀ ਨਹੀਂ ਅਜੇ ਤੱਕ ਸਰਕੀ। ਹੁਣ ਅਸੀਂ ਪਿਛਲੇ ਮਹੀਨੇ ਦੀ ਤਰੀਕ ਤੋਂ ਜ਼ਿਲ੍ਹੇ ਦੇ ਡੀਸੀਆਂ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਰਹੇ ਹਾਂ, ਜਿਹਦੀ ਸ਼ੁਰੂਆਤ ਗੁਰਦਾਸਪੁਰ ਡਿਸਟ੍ਰਿਕਟ ਤੋਂ ਕੀਤੀ ਗਈ ਔਰ 11 ਤਰੀਕ ਨੂੰ ਹੁਸ਼ਿਆਰਪੁਰ ਦੀ ਧਰਤੀ ਤੇ ਡੀਸੀ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜਣ ਜਾ ਰਹੇ ਹਾਂ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ 60 ਤੋਂ 65 ਲੱਖ ਦੀ ਆਬਾਦੀ ਵਾਲਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਤੁਹਾਡੇ ਕੋਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਦਿੱਤੇ ਹੋਏ ਅਧਿਕਾਰ, ਸੰਵਿਧਾਨਿਕ ਹੱਕ ਮੰਗ ਰਿਹਾ, ਜਿਹੜਾ ਕਿ ਮਾਣਯੋਗ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਨੇ ਸਾਡੇ ਹੱਕ 'ਚ ਕੀਤਾ, ਪਰ Punjab ਦੇ ਮੁੱਖ ਮੰਤਰੀ ਸਾਹਿਬ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਪਰ ਬਸਪਾ ਅੰਬੇਡਕਰ ਪਾਰਟੀ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ ਹੱਕਾਂ ਲਈ ਖੜੀ ਹੋ ਚੁੱਕੀ ਆ। ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਇਹਨਾਂ ਦਾ ਹੱਕ ਦਵਾ ਕੇ ਬੈਠੇਗੀ। ਜਿੰਨਾ ਚਿਰ 12.5% ਕੋਟਾ ਲਾਗੂ ਨਹੀਂ ਹੁੰਦਾ, ਓਨਾ ਚਿਰ ਬਸਪਾ ਅੰਬੇਡਕਰ ਪਾਰਟੀ ਘਰ ਬੈਠਣ ਦੀ ਗੱਲ ਨਹੀਂ ਕਰੇਗੀ।
ਕੀ ਲੱਗਦਾ ਤੁਹਾਨੂੰ ਕਿ ਉਹਨਾਂ ਵੱਲੋਂ ਕਾਹਤੋਂ ਨਹੀਂ ਲਾਗੂ ਕੀਤਾ ਜਾਂਦਾ? ਕੀ ਰੀਜ਼ਨ ਲੱਗਦਾ ਤੁਹਾਨੂੰ ਪਰਸਨਲੀ, ਕੀ ਲੱਗਦਾ?
ਇਸ ਜਿਹੜੀ ਕਿ ਮਤਭੇਦ ਲੱਗਦਾ ਵੀ Punjab ਦੇ ਮੁੱਖ ਮੰਤਰੀ ਸਾਹਿਬ ਪਹਿਲੋਂ ਸਰਕਾਰ ਬਣਨ ਤੋਂ ਕਹਿੰਦੇ ਸੀ ਵੀ Punjab 'ਚ ਕਿਸੇ ਵੀ ਕਮਿਊਨਿਟੀ ਨੂੰ ਪ੍ਰੋਟੈਸਟ ਨਹੀਂ ਕਰਨਾ ਪਊਗਾ, ਪਰ 3 ਸਾਲ ਸਰਕਾਰ ਬਣੀ ਨੂੰ ਹੋ ਗਏ ਜੀ, Punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬਣੇ, ਹਰ ਕਮਿਊਨਿਟੀ ਦੂਜੇ ਦਿਨ ਸੜਕਾਂ ਤੇ ਬੈਠ ਕੇ ਆਪਣੇ ਹੱਕਾਂ ਨੂੰ ਮੰਗ ਰਹੀ ਆ। 12.5% ਕੋਟਾ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਬਾਰ-ਬਾਰ ਮੁੱਖ ਮੰਤਰੀ ਸਾਹਿਬ ਨੂੰ ਜਗਾਉਣ ਦੀ ਕੋਸ਼ਿਸ਼ 'ਚ ਲੱਗੇ ਆ। ਇਸ ਤੋਂ ਇਹ ਸਾਬਤ ਹੁੰਦਾ ਵੀ Punjab ਦੇ ਮੁੱਖ ਮੰਤਰੀ ਸਾਹਿਬ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ ਹੱਕਾਂ ਨੂੰ ਇਹਨਾਂ ਤੱਕ ਪਹੁੰਚਾਉਣਾ ਨਹੀਂ ਚਾਹੁੰਦੇ। ਮੁੱਖ ਮੰਤਰੀ ਸਾਹਿਬ ਨੂੰ ਪਤਾ ਵੀ ਜੇਕਰ 12.5% ਕੋਟਾ ਲਾਗੂ ਹੁੰਦਾ ਤੇ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਜਿਹੜੀ ਨੀਂਹ ਆ ਮਜ਼ਬੂਤ ਹੁੰਦੀ ਆ। ਪਹਿਲੇ ਨੰਬਰ ਤੇ ਜਦੋਂ ਪੜ੍ਹਾਈ ਤੇ 12.5% ਕੋਟਾ ਲਾਗੂ ਹੋਇਆ, ਗਰੀਬਾਂ ਦੇ ਬੱਚੇ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਉੱਚ ਵਿੱਦਿਆ ਨੂੰ ਪ੍ਰਾਪਤ ਕਰਕੇ ਕੋਈ ਡੀਸੀ ਬਣ ਜਾਊਗਾ, ਕੋਈ ਐਸਐਸਪੀ ਲੱਗੂਗਾ, ਕੋਈ ਐਸਡੀਐਮ ਤਹਿਸੀਲਦਾਰ ਬਣੂਗਾ। ਇਸ ਕਰਕੇ Punjab ਦੇ ਮੁੱਖ ਮੰਤਰੀ ਸਾਹਿਬ 12.5% ਕੋਟੇ ਨੂੰ ਲਾਗੂ ਨਹੀਂ ਕਰਾਉਣਾ ਚਾਹੁੰਦੇ। ਪਰ ਬਸਪਾ ਅੰਬੇਡਕਰ ਪਾਰਟੀ, ਮੁੱਖ ਮੰਤਰੀ ਸਾਹਿਬ, 12.5% ਕੋਟਾ ਜੇਕਰ ਤੁਸੀਂ ਨਾ ਲਾਗੂ ਕੀਤਾ ਤੇ 2027 ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਵਾਲਮੀਕੀ ਮਜ਼੍ਹਬੀ ਸਿੱਖਾਂ ਚੋਂ ਆਪਣਾ ਮੁੱਖ ਮੰਤਰੀ ਬਣਾ ਕੇ ਆਪਣੇ ਕੋਟਿਆਂ ਨੂੰ ਬਹਾਲ ਕਰਾਏਗੀ, ਲਾਗੂ ਕਰਾਏਗੀ ਤੇ ਇਸ ਸਮਾਜ ਨੂੰ ਅੱਗੇ ਪਹੁੰਚਾਉਣ ਦਾ ਉਪਰਾਲਾ ਕਰੇਗੀ।
ਬਿਲਕੁਲ ਜੀ। ਅਸੀਂ ਅਕਸਰ ਵੇਖਦੇ ਹਾਂ ਜਦੋਂ ਧਰਨੇ ਲੱਗਦੇ ਨੇ, ਕਿਸੇ ਨੂੰ ਵੀ ਦਿੱਕਤ ਆਉਂਦੀ ਹੈ Punjab ਦੇ ਵਿੱਚ ਤਾਂ ਉਹ ਧਰਨੇ ਲਾਉਂਦਾ, ਭਾਵੇਂ ਕਿਸਾਨ ਹੋਵੇ, ਭਾਵੇਂ ਆਮ ਇਨਸਾਨ ਹੋਣ, ਕੋਈ ਵੀ ਹੋਵੇ, ਲੇਕਿਨ ਫਿਰ ਵੀ ਸਰਕਾਰ ਦੇ ਵੱਲੋਂ ਸੁਣਵਾਈ ਨਹੀਂ ਕੀਤੀ ਜਾਂਦੀ। ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਧਰਨੇ ਲਗਾ ਕੇ, ਪ੍ਰੋਟੈਸਟ ਕਰਕੇ ਕਿਸੇ ਸਰਕਾਰ ਤੱਕ ਤੁਹਾਡੀ ਗੱਲ ਪਹੁੰਚੇਗੀ ਤੇ ਉਹ ਸੁਣਨਗੇ?
ਵੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਵੀ ਜਿਸ ਵੀ ਸਮਾਜ ਨੂੰ ਕੋਰਟਾਂ ਕਚਹਿਰੀਆਂ 'ਚ ਇਨਸਾਫ ਨਹੀਂ ਮਿਲਦਾ ਤੇ ਤੁਸੀਂ ਲੋਕਾਂ ਦੀ ਕਚਹਿਰੀ 'ਚ ਲੈ ਕੇ ਆ ਜਾਣਾ ਚਾਹੀਦਾ। ਅੱਜ ਆਏ ਦਿਨ Punjab 'ਚ ਹਰੇਕ ਕਮਿਊਨਿਟੀ, ਚਾਹੇ ਕਿਸਾਨ ਭਰਾ, ਚਾਹੇ ਕੋਈ ਵੀ ਹੋਵੇ, ਚਾਹੇ ਬਸਪਾ ਅੰਬੇਡਕਰ ਪਾਰਟੀ ਪ੍ਰੋਟੈਸਟ ਕਰ ਰਹੀ ਆ, ਉਹ ਪ੍ਰੋਟੈਸਟ ਇਸ ਕਰਕੇ ਕਰ ਰਹੀ ਆ ਵੀ ਜਿਹੜੇ ਸਾਡੇ ਹੱਕ ਆ ਸਾਡੇ ਤੱਕ ਪਹੁੰਚਾਏ ਜਾਣ। ਪਰ Punjab ਦੇ ਮੁੱਖ ਮੰਤਰੀ ਸਾਹਿਬ ਹਰੇਕ ਕਮਿਊਨਿਟੀ ਨੂੰ ਅਣਗੌਲਿਆਂ ਕਰਕੇ ਆਪਣੀ ਐਸ਼ਪ੍ਰਸਤੀ ਦੀ ਜ਼ਿੰਦਗੀ ਨੂੰ ਜਿਉਣ ਦਾ ਕੰਮ ਕਰ ਰਹੇ ਆ। ਤੇ ਮੁੱਖ ਮੰਤਰੀ ਸਾਹਿਬ, ਜਿਹੜਾ ਕੰਮ ਤੁਸੀਂ 2022 ਤੋਂ ਪਹਿਲੋਂ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਇਹ ਗੱਲ ਕਹੀ ਸੀ ਵੀ ਮੈਂ ਮਾਸਟਰ ਦਾ ਮੁੰਡਾ ਆ, ਮੈਂ ਕਿਸੇ ਨੂੰ ਵੀ ਕਿਸੇ ਸੜਕ 'ਚ ਬੈਠਣ ਦਾ ਮੌਕਾ ਨਹੀਂ ਦੇਣ ਦਊਂਗਾ, ਕਿਸੇ ਨੂੰ ਟੈਂਕੀਆਂ ਤੇ ਚੜ੍ਹਨ ਦਾ ਮੌਕਾ ਨਹੀਂ ਦਊਂਗਾ, ਕਿਸੇ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੀ ਲੋੜ ਨਹੀਂ ਪਊਗੀ। ਪਰ ਮੁੱਖ ਮੰਤਰੀ ਸਾਹਿਬ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਤੁਹਾਡੇ ਅਗਾੜੀ ਆਪਣੀ ਭੀਖ ਨਹੀਂ ਮੰਗ ਰਿਹਾ, ਆਪਣਾ ਸੰਵਿਧਾਨਿਕ ਹੱਕ ਮੰਗ ਰਿਹਾ ਆ। ਜੇ ਤੁਸੀਂ ਚਾਹੁੰਦੇ ਜੋ ਵੀ ਲੋਕ ਸੜਕਾਂ ਤੇ ਨਾ ਬੈਠਣ, ਨਾ ਧਰਨੇ ਲਾਉਣ, ਤੇ ਫਿਰ ਇਹਨਾਂ ਦੀਆਂ ਗੱਲਾਂ ਤੇ ਗੌਰ ਕਰਕੇ ਇਹਨਾਂ ਦੇ ਹੱਕ ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ। ਇਹ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਆਪਣੇ ਵੱਲੋਂ ਅਪੀਲ ਆ ਵੀ ਇਸ ਗੱਲ ਤੇ ਗੌਰ ਕਰਨ।
ਜੀ ਬਿਲਕੁਲ। ਤੁਹਾਡੇ ਵੱਲੋਂ ਰੈਲੀਆਂ ਵੀ ਕੱਢੀਆਂ ਜਾਂਦੀਆਂ ਨੇ, ਉਸ ਦੇ ਪਿੱਛੇ ਕੀ ਕਾਰਨ ਨੇ?
ਬਸਪਾ ਅੰਬੇਡਕਰ ਪਾਰਟੀ ਮਾਝੇ ਔਰ ਦੁਆਬੇ ਦੇ ਵਿੱਚ ਬਹੁਤ ਵੱਡੀ ਮਜ਼ਬੂਤੀ ਨਾਲ ਪਕੜ ਕਰਕੇ ਬੈਠੀ ਆ, ਸੰਗਠਨ ਨੂੰ ਪਿੰਡਾਂ ਤੱਕ ਮਜ਼ਬੂਤ ਕਰਕੇ ਬੈਠੀ ਆ, ਉਹਨਾਂ ਲੋਕਾਂ ਨੂੰ ਜਗਾ ਕੇ ਮੈਦਾਨ 'ਚ ਲੈ ਕੇ ਆ ਚੁੱਕੀ ਆ ਜਿਨ੍ਹਾਂ ਲੋਕਾਂ ਨੂੰ 78 ਸਾਲ, ਅੱਜ Punjab ਦੇ ਹਾਲਾਤ, 78 ਸਾਲ ਵਾਲਮੀਕੀ ਮਜ਼੍ਹਬੀ ਸਿੱਖ ਕੱਲਾ ਨਹੀਂ, ਗਰੀਬ ਲੋਕਾਂ ਦੀ ਮੈਂ ਗੱਲ ਕਰਦਾ, ਜਿਨ੍ਹਾਂ ਦਾ 60-60 ਸਾਲ ਦਾ ਬਜ਼ੁਰਗ 30 ਇੱਟਾਂ ਚੁੱਕ ਕੇ ਤੀਜੀ ਮੰਜ਼ਿਲ ਤੇ ਚੜ੍ਹਦਾ ਨਜ਼ਰ ਆ ਰਿਹਾ। ਉਹਨਾਂ ਦੀਆਂ ਬਜ਼ੁਰਗ ਬੀਬੀਆਂ ਭੈਣਾਂ ਨੂੰ ਖੇਤਾਂ 'ਚ ਮਜ਼ਦੂਰੀ ਕਰਨ ਦਾ ਸਮਾਂ ਮਿਲ ਰਿਹਾ। ਕੀ Punjab ਦੇ ਮੁੱਖ ਮੰਤਰੀ ਸਾਹਿਬ, 78 ਸਾਲ ਤੋਂ ਹਰ ਪਾਰਟੀ ਨੇ ਗਰੀਬਾਂ ਨਾਲ ਲਾਰਾ ਲਾਇਆ, ਗਰੀਬਾਂ ਨਾਲ ਲਾਰਾ ਲਾ ਕੇ ਇਹਨਾਂ ਦੀਆਂ ਵੋਟਾਂ ਬਟੋਰ ਕੇ ਆਪ ਮੁੱਖ ਮੰਤਰੀ ਦੀ ਕੁਰਸੀਆਂ ਤੇ ਬੈਠ ਕੇ ਐਸ਼ਪ੍ਰਸਤੀ ਦੀ ਜ਼ਿੰਦਗੀ ਜੀਵੀ, ਪਰ ਗਰੀਬ ਲੋਕ, 3.5 ਕਰੋੜ ਦੀ ਆਬਾਦੀ ਵਾਲੇ ਲੋਕ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਅੱਜ ਬਸਪਾ ਅੰਬੇਡਕਰ ਪਾਰਟੀ ਮਾਝੇ ਤੇ ਦੁਆਬੇ ਦੇ ਵਿੱਚ ਬਹੁਤ ਵੱਡੀਆਂ ਰੈਲੀਆਂ ਕਰਕੇ Punjab ਦੀਆਂ ਸਰਕਾਰਾਂ ਨੂੰ, Punjab ਦੇ ਸਰਮਾਏਦਾਰ ਲੋਕਾਂ ਨੂੰ ਇਹ ਦੱਸ ਰਹੀ ਆ ਵੀ ਇਹ ਗਰੀਬ ਲੋਕ ਇਸ ਕਰਕੇ ਇਕੱਠੇ ਹੋ ਰਹੇ ਆ ਵੀ ਇਹ Punjab ਦਾ ਮੁੱਖ ਮੰਤਰੀ ਦਲਿਤਾਂ ਚੋਂ ਬਣਾਉਣਾ ਚਾਹੁੰਦੇ ਆ। ਇਹਨਾਂ ਲੋਕਾਂ ਨੂੰ ਇਹ ਜਾਗਰਤੀ ਆ ਚੁੱਕੀ ਆ ਵੀ ਅੰਬੇਡਕਰ ਸਾਹਿਬ ਨੇ ਕਿਹਾ ਹੈ ਵੀ ਵੋਟ ਹਮਾਰੀ ਰਾਜ ਤੁਮਾਰਾ ਨਹੀਂ ਚਲੇਗਾ, ਨਹੀਂ ਚਲੇਗਾ। ਇਹ ਗਰੀਬਾਂ ਲੋਕਾਂ ਦੇ ਦਿਮਾਗ 'ਚ ਹੁਣ ਗੱਲ ਆ ਚੁੱਕੀ ਆ। ਇਹ ਰੈਲੀਆਂ Punjab ਸਰਕਾਰ ਬਣੀ ਨੂੰ, ਜਿਹੜੀਆਂ ਪਹਿਲੋਂ ਸਰਕਾਰਾਂ ਰਹਿ ਚੁੱਕੀਆਂ, ਇਹ ਇਕੱਠ ਉਹਨਾਂ ਨੂੰ ਅੱਜ ਉਹਨਾਂ ਦੀਆਂ ਨੀਂਦਾਂ ਨੂੰ ਉਡਾਉਣ ਦਾ ਕੰਮ ਕਰ ਰਹੇ ਆ ਵੀ ਕਿਤੇ ਗਰੀਬ ਲੋਕ ਇਕੱਠੇ ਹੋ ਕੇ Punjab ਦਾ ਮੁੱਖ ਮੰਤਰੀ ਦਲਿਤਾਂ ਚੋਂ ਪੈਦਾ ਨਾ ਕਰ ਸਕਣ। ਇਹ ਇਕੱਠ ਬਹੁਤ ਵੱਡੇ ਇਸ ਕਰਕੇ ਕੀਤੇ ਜਾ ਰਹੇ ਆ ਕਿ ਅਸੀਂ Punjab ਦੇ ਵਿੱਚੋਂ ਸੱਤਾ ਪਰਿਵਰਤਨ ਚਾਹੁੰਦੇ ਆ। ਸੱਤਾ ਪਰਿਵਰਤਨ ਇਸ ਕਰਕੇ ਚਾਹੁੰਦੇ ਆ ਵੀ 78 ਸਾਲ Punjab ਦਾ ਮੁੱਖ ਮੰਤਰੀ ਸਰਮਾਏਦਾਰਾਂ ਚੋਂ ਬਣਿਆ, ਸਰਮਾਏਦਾਰਾਂ ਚੋਂ ਬਣ ਕੇ ਗਰੀਬ ਲੋਕਾਂ ਨੂੰ ਗਰੀਬ ਰੱਖਿਆ, ਅਮੀਰ ਲੋਕਾਂ ਨੂੰ ਤਗੜਿਆ ਕੀਤਾ। ਪਰ ਹੁਣ ਅਸੀਂ ਸੱਤਾ ਪਰਿਵਰਤਨ 2027 ਮਿਸ਼ਨ ਲੈ ਕੇ ਚੱਲੇ ਆ, ਜਿਹੜਾ ਕਿ Punjab ਦੇ ਵਿੱਚ ਗਰੀਬ ਲੋਕਾਂ ਨੂੰ ਰਾਜਨੀਤੀ ਤੌਰ ਤੇ ਤਗੜਿਆਂ ਕਰਕੇ ਇਹਨਾਂ ਦੇ ਹਰ ਮੁਸ਼ਕਲ ਦਾ ਹੱਲ ਕਰਨ ਦੀ ਕੋਸ਼ਿਸ਼ ਕਰੇਗਾ।
ਤੁਹਾਨੂੰ ਲੱਗਦਾ ਹੈ ਕਿ ਜਿੰਨੇ ਵੀ ਸਾਲ ਹੋ ਚੁੱਕੇ ਨੇ ਸੀਐਮ ਭਗਵੰਤ ਮਾਨ ਨੂੰ, ਉਹਨਾਂ ਨੇ ਕੁਝ ਕੰਮ ਕੀਤੇ ਨੇ?
3 ਸਾਲ ਸਰਕਾਰ ਬਣੀ ਨੂੰ ਹੋ ਚੁੱਕੀ ਹੈ ਜੀ। 3 ਸਾਲਾਂ ਦੇ ਵਿੱਚ Punjab ਦੇ ਮੁੱਖ ਮੰਤਰੀ ਸਾਹਿਬ ਨੇ ਮੇਨ 3 ਵਾਅਦੇ ਲੋਕਾਂ ਨਾਲ ਕੀਤੇ ਸੀ। ਉਹਨਾਂ ਨੇ ਗੱਲ ਕਹੀ ਸੀ Punjab 'ਚੋਂ ਨਸ਼ਾ ਖਤਮ ਕੀਤਾ ਜਾਊਗਾ, Punjab 'ਚੋਂ ਬੇਰੁਜ਼ਗਾਰੀ ਖਤਮ ਕੀਤੀ ਜਾਊਗੀ, Punjab 'ਚ ਬੀਬੀਆਂ ਦੇ ਖਾਤੇ 'ਚ 1-1 ਹਜ਼ਾਰ ਰੁਪਈਆ ਪਾਇਆ ਜਾਏਗਾ। ਅੱਜ 3 ਸਾਲ ਦਾ ਸਮਾਂ ਸਰਕਾਰ ਬਣੀ ਨੂੰ ਹੋ ਚੁੱਕਾ। 3 ਸਾਲਾਂ ਦੇ ਵਿੱਚ Punjab 'ਚ ਤੁਸੀਂ ਰਹਿੰਦੇ ਜੋ, Punjab ਦੇ ਲੋਕਾਂ ਦੀ ਆਵਾਜ਼ ਉਠਾਉਂਦੇ ਜੋ, Punjab 'ਚ ਬੀਬੀਆਂ ਦੇ ਖਾਤੇ 'ਚ 1000 ਰੁਪਈਆ ਪਾਇਆ ਜੀ? ਜੇ 1000 ਰੁਪਈਆ ਪਾਇਆ ਹੁੰਦਾ ਤਾਂ ਅੱਜ ਬੀਬੀਆਂ ਦਰ ਦਰ ਦੀਆਂ ਠੋਕਰਾਂ ਨਾ ਖਾਂਦੀਆਂ। Punjab 'ਚ ਅੱਜ ਵੀ ਬਹੁਤ ਵੱਡੀ ਤਾਦਾਦ 'ਚ ਨਸ਼ਾ ਵਿਕ ਰਿਹਾ ਆ, ਵਿਕ ਰਿਹਾ, Punjab 'ਚ ਨੌਜਵਾਨੀ ਨੂੰ ਖਤਮ ਕਰ ਰਿਹਾ ਆ। ਔਰ ਤੀਸਰੀ ਗੱਲ, Punjab 'ਚੋਂ ਨਸ਼ਾ ਖਤਮ ਇੱਕ ਤਰੀਕੇ ਨਾਲ ਹੋ ਸਕਦਾ, ਜਿਹੜੀ Punjab ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਸੀ ਕਿ ਅਸੀਂ Punjab 'ਚੋਂ ਬੇਰੁਜ਼ਗਾਰੀ ਖਤਮ ਕੀਤੀ ਜਾਊਗੀ, ਹਰ ਘਰ 'ਚ ਸਰਕਾਰੀ ਨੌਕਰੀ ਦਿੱਤੀ ਜਾਊਗੀ। ਅੱਜ Punjab ਦੇ ਵਿੱਚੋਂ ਜੇਕਰ ਮੁੱਖ ਮੰਤਰੀ ਸਾਹਿਬ ਹਰ ਘਰ 'ਚ ਨੌਕਰੀ ਦੇ ਦੇਣ ਤੇ ਜਿਹਦੇ ਘਰ 40 ਤੋਂ 50 ਹਜ਼ਾਰ ਰੁਪਈਆ ਤਨਖਾਹ ਆਵੇਗੀ, ਨਾ ਤਾਂ ਉਹਦਾ ਬੱਚਾ ਨਸ਼ੇ ਕਰਨ ਦਾ ਆਦੀ ਹੋਏਗਾ, ਜਦੋਂ ਰੁਜ਼ਗਾਰ ਮਿਲੇਗਾ ਉਹਦਾ ਗਲਤ ਬੰਨੇ ਖਿਆਲ ਨਹੀਂ ਜਾਊਗਾ ਤੇ Punjab 'ਚ ਸਾਰੀਆਂ ਚੀਜ਼ਾਂ ਦਾ ਖਾਤਮਾ ਹੋ ਜਾਊਗਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਬਥੇਰੇ ਵਾਅਦੇ, ਤੁਹਾਡਾ 3 ਸਾਲ ਦਾ ਸਮਾਂ ਬੀਤ ਚੁੱਕਾ। 3 ਸਾਲਾਂ ਦੇ ਵਿੱਚ Punjab ਦੇ ਮੁੱਖ ਮੰਤਰੀ ਸਾਹਿਬ ਨੇ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਦੀ ਬਜਾਏ Punjab ਦੇ 3.5 ਕਰੋੜ ਲੋਕਾਂ ਦਾ ਹਾਲ ਚਾਲ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਹੁਣ Punjab ਦੇ ਗਰੀਬ ਜਾਗ ਚੁੱਕੇ ਆ, Punjab ਦੇ ਵੋਟਰ ਜਾਗ ਚੁੱਕੇ ਆ। Punjab ਦੇ ਵੋਟਰ ਜਾਗ ਕੇ 2027 ਚ ਇਹਨਾਂ ਪਾਰਟੀਆਂ ਨੂੰ, ਜਿਹੜੀਆਂ ਸਰਮਾਏਦਾਰ ਪਾਰਟੀਆਂ, ਚਾਹੇ ਕਾਂਗਰਸ, ਚਾਹੇ ਅਕਾਲੀ ਦਲ, ਚਾਹੇ ਆਮ ਆਦਮੀ ਪਾਰਟੀ, ਇਹਨੂੰ ਮੂੰਹ ਤੋੜਵਾਂ ਜਵਾਬ ਵੋਟਾਂ ਰਾਹੀਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ 2027 ਚ ਦੇਣ ਜਾ ਰਿਹਾ ਹੈ।
ਲੱਗਦਾ ਤੁਹਾਨੂੰ ਅਕਾਲੀ ਦਲ ਜਿੱਤ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ? ਕੀ ਲੱਗਦਾ?
ਜਦੋਂ Punjab ਦੀ ਸਰਕਾਰ ਅਕਾਲੀ ਦਲ ਦੀ ਸੀ, ਤਕਰੀਬਨ ਬਹੁਤ ਸਾਰਾ ਸਮਾਂ Punjab ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਰਾਜ ਕੀਤਾ, ਕਾਂਗਰਸ ਨੇ ਰਾਜ ਕੀਤਾ। ਇਹਨਾਂ ਪਾਰਟੀਆਂ ਨੇ ਗਰੀਬਾਂ ਨਾਲ ਇੱਕੋ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਜਦੋਂ ਬਣੂਗੀ, ਤੁਹਾਡੇ ਸਿਰਾਂ ਤੋਂ ਗੰਦਗੀ ਦਾ ਟੋਕਰਾ ਖਤਮ ਕੀਤਾ ਜਾਊਗਾ, ਤੁਹਾਡੇ ਘਰਾਂ ਚੋਂ ਗਰੀਬੀ ਖਤਮ ਕੀਤੀ ਜਾਊਗੀ, ਬੇਰੁਜ਼ਗਾਰੀ ਖਤਮ ਕੀਤੀ ਜਾਊਗੀ। ਕੀ ਅਕਾਲੀ ਦਲ ਨੂੰ ਲੋਕਾਂ ਨੇ ਮੁੱਖ ਮੰਤਰੀ ਬਣਾ ਕੇ ਮੌਕਾ ਨਹੀਂ ਸੀ ਦਿੱਤਾ? ਜੇ ਅਕਾਲੀ ਦਲ ਚਾਹੁੰਦਾ ਆਪਣੇ ਆਪ ਨੂੰ ਅਕਾਲੀ ਦਲ Punjab ਦੀ ਮਾਂ ਪਾਰਟੀ ਅਖਵਾਉਂਦਾ, ਕੀ ਮਾਂ ਪਾਰਟੀ ਨੇ Punjab ਦੇ 3.5 ਕਰੋੜ ਲੋਕਾਂ ਦੀ, ਨੌਜਵਾਨਾਂ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕੀਤੀ? ਜੇ ਅੱਜ Punjab ਦੇ ਵਿੱਚੋਂ ਅਕਾਲੀ ਦਲ ਦੀ ਦੁਰਦਸ਼ਾ ਆ ਸਾਹਮਣੇ ਆਈ ਆ, ਇਹ ਅਕਾਲੀ ਦਲ ਖੁਦ ਜਾਣਦਾ ਵੀ ਅਸੀਂ Punjab ਦੇ ਲੋਕਾਂ ਨਾਲ ਕਿਹੜੀ ਦੁਰਦਸ਼ਾ ਉਹਨਾਂ ਦੀ ਬਣਾਈ ਆ। ਤੇ ਭੁੱਲ ਜਾਵੇ ਅਕਾਲੀ ਦਲ ਵੀ Punjab 'ਚ ਸਰਕਾਰ ਬਣਾ ਜਾਏਗਾ। Punjab 'ਚ ਸਰਕਾਰ ਉਹਨਾਂ ਲੋਕਾਂ ਦੀ ਬਣਨੀ ਆ ਜਿਨ੍ਹਾਂ ਲੋਕਾਂ ਦੀ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ। ਹੁਣ ਬਸਪਾ ਅੰਬੇਡਕਰ ਪਾਰਟੀ ਜਿਨ੍ਹਾਂ ਦੀ ਗਿਣਤੀ ਜ਼ਿਆਦਾ ਆ, ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਵੀ ਵੋਟਾਂ ਨਾਲ Punjab ਦਾ ਮੁੱਖ ਮੰਤਰੀ ਔਰ ਵੋਟਾਂ ਨਾਲ ਇਲਾਕੇ ਦਾ ਐਮਐਲਏ ਬਣਦਾ, ਤੇ ਮੈਂ ਕਹਿੰਦਾ ਵੀ Punjab ਦੀ ਐਸਸੀ ਵੋਟ ਸਭ ਤੋਂ ਜ਼ਿਆਦਾ, ਤੇ ਹੁਣ ਤਾਂ ਮੌਕਾ ਐਸਸੀਆਂ ਨੂੰ ਮੁੱਖ ਮੰਤਰੀ ਬਣਨ ਦਾ ਮਿਲਣਾ ਚਾਹੀਦਾ। ਐਸਸੀ ਸਮਾਜ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ 78 ਸਾਲ ਉਹਨਾਂ ਪਾਰਟੀਆਂ ਨੂੰ ਰਾਜ ਕਰਨ ਦਾ ਮੌਕਾ ਦਿੱਤਾ ਜਿਨ੍ਹਾਂ ਨੇ ਸਾਨੂੰ ਅੱਜ ਵੀ ਗਰੀਬ ਰੱਖਿਆ। ਇੱਕ ਵਾਰੀ ਮੌਕਾ ਬਸਪਾ ਅੰਬੇਡਕਰ ਪਾਰਟੀ ਤੁਹਾਡੀ ਆਪਣੀ ਪਾਰਟੀ ਆ, ਜਿਹਨੇ ਅੱਜ ਤੱਕ ਗਰੀਬਾਂ ਨਾਲ ਕਿਸੇ ਵੀ ਧੱਕਾ ਹੋਇਆ ਉਹਦੀ ਆਵਾਜ਼ ਉਠਾਈ ਆ। ਇੱਕ ਵਾਰੀ ਮੈਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਬੇਨਤੀ ਕਰਦਾ ਵੀ ਆਓ ਰਲ ਕੇ ਆਪਾਂ ਆਪਣੀ ਸਰਕਾਰ ਬਣਾ ਕੇ ਆਪਣੇ ਦੁੱਖਾਂ ਦਾ ਅੰਤ ਕਰਨ ਦੀ ਕੋਸ਼ਿਸ਼ ਕਰੀਏ।
ਬਿਲਕੁਲ। ਸੋ ਇੱਕ ਹੋਰ ਸਕੀਮ ਜਿਹੜੀ ਹੈ ਭਗਵੰਤ ਮਾਨ ਜੀ ਵੱਲੋਂ ਜਾਰੀ ਕੀਤੀ ਗਈ ਹੈ, ਲੈਂਡ ਪੂਲਿੰਗ ਨੂੰ ਲੈ ਕੇ ਜਿਹੜੀ ਸਕੀਮ ਆਈ ਹੈ, ਉਸ ਨੂੰ ਤੁਸੀਂ ਸਪੋਰਟ ਕਰਦੇ ਹੋ?
ਲੈਂਡ ਪੂਲਿੰਗ ਦੀ ਜਿਹੜੀ ਸਕੀਮ Punjab ਦੇ ਮੁੱਖ ਮੰਤਰੀ ਸਾਹਿਬ ਨੇ ਕੀਤੀ, ਮੁੱਖ ਮੰਤਰੀ ਸਾਹਿਬ ਨੂੰ ਹਾਈ ਕੋਰਟ ਦਾ ਜਵਾਬ ਪਿਛਲੇ ਦਿਨ ਹੀ ਮਿਲ ਚੁੱਕਾ ਆ।
ਜੀ ਜੀ
ਜੇਕਰ ਇਹਦਾ ਕਿਸੇ ਵੀ ਕਮਿਊਨਿਟੀ ਨੂੰ ਫਾਇਦਾ ਹੋਣਾ ਹੁੰਦਾ ਤੇ ਹਾਈ ਕੋਰਟ ਦੇ ਇੱਕ ਬਹੁਤ ਸਿਆਣੇ ਜੱਜ ਬੈਠੇ ਹੁੰਦੇ ਆ, ਉਹਨਾਂ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਉੱਤੇ ਰੋਕ ਲਗਾਈ ਆ। ਬਸਪਾ ਅੰਬੇਡਕਰ ਪਾਰਟੀ ਲੈਂਡ ਪੂਲਿੰਗ ਪਾਲਿਸੀ ਦੀ ਵਿਰੋਧ ਕਰਦਾ ਹਰੇਕ ਵਰਗ ਦੇ ਨਾਲ ਖੜਾ। ਜਿੱਥੇ ਵੀ ਸਮਾਜ ਨੂੰ, ਕਿਸਾਨ ਭਰਾਵਾਂ ਨੂੰ ਬਸਪਾ ਅੰਬੇਡਕਰ ਪਾਰਟੀ ਦੀ ਜ਼ਰੂਰਤ ਹੋਏਗੀ, ਇਹਨਾਂ ਦੇ ਨਾਲ ਖੜੀ ਹਮੇਸ਼ਾ ਹੀ ਨਜ਼ਰ ਆਏਗੀ।
ਜੀ, ਕਿਤੇ ਨਾ ਕਿਤੇ ਲੱਗਦਾ ਕਿ ਪਹਿਲਾਂ ਨਾਲੋਂ ਫਰਕ ਆਇਆ, ਐਸੀ ਸਮਾਜ ਨੂੰ ਲੋਕੀ ਮਤਲਬ ਸਪੋਰਟ ਕਰ ਰਹੇ ਨੇ, ਅੱਗੇ ਆਏ ਨੇ, ਉਹ ਵੱਧ ਰਹੇ ਨੇ। ਹੁਣ ਲੱਗਦਾ ਤੁਹਾਨੂੰ ਥੋੜ੍ਹੇ ਬਹੁਤ ਤਾਂ ਉਹਨਾਂ ਨੂੰ ਸਪੋਰਟ ਮਿਲੀ ਆ?
ਅੱਜ ਬਸਪਾ ਅੰਬੇਡਕਰ ਪਾਰਟੀ ਨੇ ਚੁੱਲ੍ਹਾ ਪੱਧਰ ਤੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਵਿਚਾਰਧਾਰਾ ਤੋਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਕੁਰਬਾਨੀਆਂ ਤੋਂ, ਬਸਪਾ ਅੰਬੇਡਕਰ ਪਾਰਟੀ ਬਣਾਉਣ ਦੇ ਦਾਮੀ ਸਾਹਿਬ ਸ੍ਰੀ ਦੇਵੀਦਾਸ ਨਾਹਰ ਜੀ ਦੀਆਂ ਕੁਰਬਾਨੀਆਂ ਤੋਂ ਯਾਦ ਕਰਾ ਕੇ ਲੋਕਾਂ ਨੂੰ ਇੰਨਾ ਕੁ ਜਾਗਰਤ ਕਰ ਦਿੱਤਾ ਵੀ ਵੋਟ ਦੀ ਤਾਕਤ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਰਜਾ ਪੈਦਾ ਕਰਦੀ, ਪਰ ਤੁਹਾਡੀ ਵੋਟ ਨਾਲ ਜਿੰਨੇ ਵੀ Punjab ਦੇ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਤੁਹਾਡਾ ਭਲਾ ਕਰਨ ਦੀ ਬਜਾਏ ਤੁਹਾਨੂੰ ਗਰੀਬ ਰੱਖਿਆ। ਹੁਣ ਸਾਨੂੰ ਜ਼ਰੂਰਤ ਆ ਵੀ ਆਪਾਂ ਆਪਣੇ ਵਿੱਚੋਂ ਮੁੱਖ ਮੰਤਰੀ ਬਣਾ ਕੇ ਆਪਣਾ ਸਾਰੇ ਸਮਾਜ ਦਾ ਭਲਾ ਕਰਨ ਦੀ ਕੋਸ਼ਿਸ਼ ਕਰੀਏ। ਅੱਜ ਲੋਕ ਆਪਣੀ ਵੋਟ ਤੋਂ, ਆਪਣੇ ਹੱਕਾਂ ਤੋਂ ਬਿਲਕੁਲ ਜਾਗਰਤ ਹੋ ਚੁੱਕੇ ਆ। ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਇਹ ਮਤ ਸੋਚੇ ਵੀ ਇਹ ਲੋਕ ਥੋੜ੍ਹੇ ਥੋੜ੍ਹੇ ਲਾਲਚ 'ਚ ਆ ਕੇ ਸਾਨੂੰ ਵੋਟਾਂ ਪਾ ਕੇ ਸਾਨੂੰ ਫਿਰ ਮੁੱਖ ਮੰਤਰੀ ਬਣਾਉਣਗੇ। ਇਹ ਲੋਕ ਹੁਣ ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਲੋਕਾਂ ਨੂੰ, 3.5 ਕਰੋੜ ਦੀ ਆਬਾਦੀ ਵਾਲਿਆਂ ਨੂੰ, ਵੀ ਤੁਸੀਂ ਵੋਟਾਂ ਵਿੱਚ ਤੁਹਾਡੇ ਕੋਲ ਕਾਂਗਰਸੀ ਵੀ ਆਉਣਗੇ, ਅਕਾਲੀਏ ਵੀ ਆਉਣਗੇ, ਉਹਨਾਂ ਕੋਲ ਜੇਬ ਚੋਂ ਪੈਸੇ ਵੀ ਪਵਾ ਲਿਓ, ਸ਼ਰਾਬ ਵੀ ਪੀ ਲਿਓ, ਪਰ ਵੋਟ ਆਮ ਆਦਮੀ ਪਾਰਟੀ ਨੂੰ ਪਾ ਦਿਓ। ਪਰ ਮੈਂ ਹੁਣ ਗਰੀਬ ਲੋਕਾਂ ਨੂੰ ਬੇਨਤੀ ਕਰਦਾ ਵੀ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਦੀ ਗੱਲ ਨੂੰ ਜ਼ਰੂਰ ਯਾਦ ਰੱਖਿਓ। ਇਹਨਾਂ ਪਾਰਟੀਆਂ ਕੋਲੋਂ ਜ਼ਰੂਰ ਇਹ ਚੀਜ਼ਾਂ ਲੈ ਲਿਓ, ਪਰ ਵੋਟ ਬਸਪਾ ਅੰਬੇਡਕਰ ਪਾਰਟੀ ਨੂੰ ਪਾਇਓ, ਜਿਹੜੀ ਤੁਹਾਡੀ ਆਪਣੀ ਮਾਂ ਪਾਰਟੀ ਆ।
ਬਿਲਕੁਲ। ਅਸੀਂ ਦੇਖਦੇ ਤੁਸੀਂ ਰਾਜਨੀਤੀ ਦੀ ਗੱਲ ਕਰ ਰਹੇ ਹੋ ਕਿ ਉਹਦੇ ਵਿੱਚ ਭੇਦਭਾਵ ਕੀਤਾ ਜਾਂਦਾ ਹੈ ਨਾ, ਲੇਕਿਨ ਜਿਹੜੇ ਆਮ ਪਬਲਿਕ ਹੈ, ਜਿਹੜੇ ਆਮ ਪਬਲਿਕ ਦੇ ਵਿੱਚ ਕੁਝ ਹੋਰ ਲੋਕ ਨੇ ਜਿਹੜੇ ਉੱਚੀ ਜਾਤ ਦੇ ਕਹਿ ਲੈਂਦੇ ਆਪਾਂ ਹਨਾ, ਉਹ ਵੀ ਭੇਦਭਾਵ ਕਰਦੇ ਨੇ ਉਹਨਾਂ ਦੇ ਨਾਲ। ਇਸ ਚੀਜ਼ ਨੂੰ ਤੁਸੀਂ ਮੰਨਦੇ ਹੋ?
ਜੇਕਰ ਭੇਦਭਾਵ ਨਾ ਹੋਣਾ ਹੁੰਦਾ ਤੇ ਅੱਜ 78 ਸਾਲ ਦੇਸ਼ ਦੀ ਆਜ਼ਾਦੀ 'ਚ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਵੀ ਜਿਹੜੇ ਕਿ Punjab ਦਾ ਬਰਾਬਰਤਾ ਦੀ ਗੱਲ ਕੀਤੀ ਸੀ। ਉਹਨਾਂ ਕਿਹਾ ਵੀ ਜੇਕਰ Punjab ਦੇ ਮੁੱਖ ਮੰਤਰੀ ਕੋਲ ਵਧੀਆ ਘਰ ਆ ਤੇ ਇੱਕ ਗਰੀਬ ਕੋਲ ਵਧੀਆ ਘਰ ਹੋਣਾ ਚਾਹੀਦਾ। ਜੇਕਰ ਭੇਦਭਾਵ ਨਾ ਕੀਤਾ ਹੁੰਦਾ ਤੇ ਅੱਜ Punjab ਕੀ ਪੂਰੇ ਦੇਸ਼ ਦੇ ਵਿੱਚੋਂ ਗਰੀਬ ਰਹਿਣਾ ਨਹੀਂ ਸੀ। ਪਰ ਇਹਨਾਂ ਸਰਕਾਰਾਂ ਨੇ, ਇਹਨਾਂ ਘੱਟ ਗਿਣਤੀ ਦੇ ਲੋਕਾਂ ਨੇ, ਇਹਨਾਂ 15% ਲੋਕਾਂ ਨੇ Punjab ਅਤੇ ਦੇਸ਼ ਦੇ ਵਿੱਚ ਗਰੀਬਾਂ ਨਾਲ ਭੇਦਭਾਵ ਕਰਕੇ ਇਹਨਾਂ ਨੂੰ ਗਰੀਬ ਰੱਖਿਆ, ਆਪਣੇ ਆਪ ਨੂੰ ਤਗੜਿਆ ਕੀਤਾ। ਜੇਕਰ ਭੇਦਭਾਵ ਦੀ ਤੁਸੀਂ ਗੱਲ ਕੀਤੀ ਆ, ਅੱਜ ਵੀ 78 ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ 'ਚ ਅੱਜ ਵੀ ਗਰੀਬਾਂ ਨਾਲ ਭੇਦਭਾਵ ਕੀਤਾ ਜਾਂਦਾ, ਚਾਹੇ ਕਿਸੇ ਢੰਗ ਨਾਲ ਕੀਤਾ ਜਾਂਦਾ, ਚਾਹੇ ਚੋਰ ਮੋਰੀ ਰਾਹੀਂ ਕੀਤਾ ਜਾਂਦਾ, ਇਹਨਾਂ ਨਾਲ ਅੱਜ ਵੀ ਭੇਦਭਾਵ ਕੀਤਾ ਜਾਂਦਾ। ਭੇਦਭਾਵ ਇਹਨਾਂ ਚੋਂ ਤਦ ਖਤਮ ਹੋਣਾ ਜਿੰਨਾ ਤੱਕ ਇਹ ਲੋਕ ਉਹਨਾਂ ਲੋਕਾਂ ਦੇ ਬਰਾਬਰ ਨਹੀਂ ਹੁੰਦੇ।
ਬਿਲਕੁਲ। ਜੇਕਰ ਮੰਨ ਲਓ ਤੁਸੀਂ ਸੱਤਾ ਦੇ ਵਿੱਚ ਆਉਂਦੇ ਹੋ ਤਾਂ ਤੁਹਾਡੇ ਵੱਲੋਂ ਲੋਕਾਂ ਵਾਸਤੇ ਕੀ ਕੁਝ ਕੀਤਾ ਜਾਵੇਗਾ?
ਜੇਕਰ ਬਸਪਾ ਅੰਬੇਡਕਰ ਪਾਰਟੀ ਨੂੰ ਗਰੀਬ ਲੋਕ ਸੱਤਾ 'ਚ ਆਉਣ ਦਾ ਮੌਕਾ ਦੇਣਗੇ, ਬਸਪਾ ਅੰਬੇਡਕਰ ਪਾਰਟੀ ਉਹ ਗਰੀਬ ਲੋਕਾਂ ਲਈ ਕਰੇਗੀ ਜਿਹੜਾ 78 ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ 'ਚ ਨਹੀਂ ਹੋਇਆ। ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹੁੰਦਾ, ਮੈਂ ਜਾਤ ਪਾਤ ਨੂੰ ਮੰਨਦਾ ਨਹੀਂ ਹਾਂ, ਪਰ ਜਿਨ੍ਹਾਂ ਲੋਕਾਂ ਦੀਆਂ ਵੋਟਾਂ ਤੇ ਅੱਜ ਤੱਕ Punjab ਅਤੇ ਦੇਸ਼ ਦੀਆਂ ਸਰਕਾਰਾਂ ਬਣੀਆਂ, ਉਹਨਾਂ ਲੋਕਾਂ ਦੇ ਹੱਕਾਂ ਦੀ ਅੱਜ ਤੱਕ ਕਿਸੇ ਸਰਕਾਰ ਨੇ ਗੱਲ ਨਹੀਂ ਕੀਤੀ। ਪਰ ਬਸਪਾ ਅੰਬੇਡਕਰ ਪਾਰਟੀ ਜਿਨ੍ਹਾਂ ਚੋਂ ਬਣਾਈ ਗਈ, ਜੇਕਰ ਬਸਪਾ ਅੰਬੇਡਕਰ ਪਾਰਟੀ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ ਹੱਕਾਂ ਦੀ ਗੱਲ ਨਹੀਂ ਕਰੂਗੀ, ਅਸੀਂ ਹਰੇਕ ਕੌਮ ਨੂੰ 3.5 ਕਰੋੜ ਦੀ ਆਬਾਦੀ ਨੂੰ ਪੂਰਾ ਬਰਾਬਰ ਮਾਨ ਸਤਿਕਾਰ ਦਿੰਦੇ ਹਾਂ, ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ, ਪਰ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਇਸ ਕਰਕੇ ਗੱਲ ਕੀਤੀ ਜਾਂਦੀ ਹੈ ਵੀ ਕਿਸੇ ਪਾਰਟੀ ਨੇ ਅੱਜ ਤੱਕ ਇਹਨਾਂ ਦੇ ਹੱਕਾਂ ਦੀ ਗੱਲ ਨਹੀਂ ਕੀਤੀ। ਬਸਪਾ ਅੰਬੇਡਕਰ ਪਾਰਟੀ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਰਾਜਨੀਤੀ ਤੌਰ ਤੇ ਉੱਪਰ ਉਠਾ ਕੇ ਇਹਨਾਂ ਨੂੰ ਉਹਨਾਂ ਲੋਕਾਂ ਦੇ ਬਰਾਬਰ ਕਰਨਾ ਚਾਹੁੰਦੀ ਆ ਔਰ ਸੱਤਾ ਦੇ ਆਉਣ ਤੇ ਉਹਨਾਂ ਲੋਕਾਂ ਦੇ ਦੁੱਖਾਂ ਦਾ ਅੰਤ ਕਰਨਾ ਚਾਹੁੰਦੀ ਆ, ਜਿਹੜਾ 78 ਸਾਲਾਂ 'ਚ ਕਿਸੇ ਪਾਰਟੀ ਨੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਬਸਪਾ ਅੰਬੇਡਕਰ ਪਾਰਟੀ ਲੋਕਾਂ ਨੂੰ ਅਪੀਲ ਕਰਦੀ ਆ ਵੀ ਅਸੀਂ ਗਰੀਬ ਲੋਕਾਂ ਦੀ ਆਵਾਜ਼ ਨੂੰ ਉਠਾਉਣਾ ਚਾਹੁੰਦੇ ਆ, ਗਰੀਬ ਲੋਕਾਂ ਦੀ ਗਰੀਬੀ, ਬੇਰੁਜ਼ਗਾਰੀ, ਅਨਪੜ੍ਹਤਾ ਦਾ ਖਾਤਮਾ ਕਰਨਾ ਚਾਹੁੰਦੇ ਆ। ਉਹ ਬਸਪਾ ਅੰਬੇਡਕਰ ਪਾਰਟੀ ਤੋਂ ਬਗੈਰ ਕੋਈ ਵੀ ਪਾਰਟੀ ਨਹੀਂ ਕਰ ਸਕਦੀ, ਜਿਹੜੀ ਕਿ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੀ ਆ। ਧੰਨਵਾਦ
ਜੀ। ਜੇਕਰ ਤੁਸੀਂ ਆਪਣੇ ਕਿਸੇ ਦੋਸਤਾਂ ਨੂੰ, ਆਪਣੇ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਦੇ ਸਕਦੇ ਹੋ।
ਮੈਂ ਅੱਜ ਤੁਹਾਡੇ ਚੈਨਲ ਰਾਹੀਂ ਇੱਕ Punjab ਦੇ ਹਰੇਕ ਵਰਗ ਨੂੰ, ਗਰੀਬ ਪਰਿਵਾਰਾਂ ਨੂੰ, ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਸਪਾ ਅੰਬੇਡਕਰ ਪਾਰਟੀ ਤੁਹਾਡੇ ਗਰੀਬੀ ਨੂੰ, ਬੇਰੁਜ਼ਗਾਰੀ ਨੂੰ, ਅਨਪੜ੍ਹਤਾ ਦੇ ਖਾਤਮੇ ਲਈ ਰਾਤ ਦਿਨ ਤੁਹਾਡੇ ਹੱਕਾਂ ਲਈ ਲੜ ਰਹੀ ਆ। ਤੁਹਾਡੇ ਤੇ ਜ਼ੁਲਮ ਹੁੰਦਾ ਉਹਦਾ ਜਵਾਬ ਦਿੰਦੀ ਆ, ਚਾਹੇ ਕਿਸੇ ਤਰ੍ਹਾਂ ਦਾ ਵੀ ਹੁੰਦਾ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਅੱਜ ਇਹਨਾਂ ਦੇ ਚੈਨਲ ਰਾਹੀਂ ਵੀ ਅਸੀਂ 2027 ਦੇ ਵਿੱਚ ਸੱਤਾ ਪਰਿਵਰਤਨ ਕਰਨੀ ਚਾਹੁੰਦੇ ਆ। 2027 'ਚ 78 ਸਾਲਾਂ ਬਾਅਦ ਸੱਤਾ ਪਰਿਵਰਤਨ ਕਰਕੇ Punjab 'ਚੋਂ ਹਰ ਮੁਸ਼ਕਲ ਦਾ ਹੱਲ ਕਰਨਾ ਚਾਹੁੰਦੇ ਆ। ਜੇਕਰ ਤੁਸੀਂ ਸਾਥ ਦੇ ਦਿੱਤਾ ਤੇ 2027 ਤੋਂ ਬਾਅਦ 'ਚ ਇਹਨਾਂ ਗਰੀਬ ਲੋਕਾਂ ਦੀ ਉਸ ਗਰੀਬੀ ਤੋਂ, ਬੇਰੁਜ਼ਗਾਰੀ ਤੋਂ, ਅਨਪੜ੍ਹਤਾ ਤੋਂ ਛੁਟਕਾਰਾ ਦਿਵਾਉਣ ਦਾ ਪਹਿਲਾ ਡੰਡਾ ਪੌੜੀ ਦਾ ਚੜ੍ਹ ਜਾਂਗੇ ਜੀ।
ਮੈਂ ਦੂਜੀ ਬੇਨਤੀ ਕਰਨੀ ਚਾਹੁੰਦਾ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਬਦੌਲਤ Punjab ਅਤੇ ਦੇਸ਼ ਅੰਦਰ ਸਿੱਖੀ ਵਸੀ ਆ, ਜੇਕਰ Punjab ਦੇ ਮੁੱਖ ਮੰਤਰੀ ਸਾਹਿਬ ਦਲਿਤ ਪਰਿਵਾਰਾਂ ਨਾਲ ਸਿੱਖ ਕਮਿਊਨਿਟੀ ਨੂੰ ਮੰਨਦੇ ਆ, ਤੇ ਮੈਂ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀ 5 ਸਤੰਬਰ ਦੀ ਛੁੱਟੀ ਦਾ ਜਲਦ ਤੋਂ ਜਲਦ ਐਲਾਨ ਕਰਨਾ ਚਾਹੀਦਾ, ਜਿਹੜੀਆਂ ਕਿ ਇਹਨਾਂ ਦੀਆਂ ਸਿੱਖ ਕਮਿਊਨਿਟੀ ਨੂੰ, ਸਿੱਖ ਭਾਵਨਾਵਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਪੈਦਾ ਹੋ ਸਕੇ। ਤੇ ਮੈਂ ਫਿਰ ਤੋਂ ਬੇਨਤੀ ਕਰਦਾ Punjab ਦੇ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ, Punjab ਦੇ ਮੁੱਖ ਮੰਤਰੀ ਸਾਹਿਬ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀ ਛੁੱਟੀ ਦਾ ਜਲਦ ਐਲਾਨ ਕੀਤਾ ਜਾਵੇ, ਤਾਂ ਜੋ ਕਿ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਸਿੱਖ ਕੌਮ ਲਈ ਦਿੱਤੀ ਆ। ਧੰਨਵਾਦ ਜੀ।
ਜੀ, thank you so much sir, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਸੋ ਇਹ ਸਨ ਸਾਡੇ ਨਾਲ Kavanjit Singh Sahota ਜੀ, ਜਿਨ੍ਹਾਂ ਨੇ ਆਪਣੀ ਪਾਰਟੀ ਨੂੰ ਲੈ ਕੇ ਅਤੇ ਚੱਲ ਰਹੇ ਪ੍ਰੋਟੈਸਟ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ।
ਸ਼ੁਕਰੀਆ, ਧੰਨਵਾਦ ਜੀ।
ਸੋ ਇਸ ਦੇ ਨਾਲ ਹੀ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦੇ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.